ਬੀਤੇ 3 ਦਿਨ ਪਹਿਲਾਂ ਨੰਗਲ ਦੇ ਕਰੀਬ ਹਿਮਾਚਲ ਪ੍ਰਦੇਸ਼ ਦੇ ਪਿੰਡ ਭਟੋਲੀ ਦਾ 13 ਸਾਲਾ ਅਭਿਜੋਤ ਲਾਪਤਾ ਹੋ ਗਿਆ ਸੀ, ਜਿਸ ਦੀ ਸਾਈਕਲ ਅਤੇ ਚੱਪਲਾਂ ਨੰਗਲ ਡੈਮ ਦੇ ਉੱਤੋਂ ਬਰਾਮਦ ਹੋਈਆਂ ਸਨ। ਇਸ ਤੋਂ ਬਾਅਦ ਇਹ ਅੰਦੇਸ਼ਾ ਲਗਾਇਆ ਗਿਆ ਕਿ ਸ਼ਾਇਦ ਉਸਨੇ ਪਾਣੀ ਦੇ ਵਿੱਚ ਛਾਲ ਮਾਰ ਦਿੱਤੀ ਹੈ ਤੇ ਗੋਤਾਖੋਰ ਕਮਲਪ੍ਰੀਤ ਸੈਣੀ ਦੀ ਟੀਮ ਦੇ ਨਾਲ ਮਿਲ ਕੇ ਉਸ ਦੀ ਪਾਣੀ ਦੇ ਵਿੱਚ ਭਾਲ ਕੀਤੀ ਗਈ, ਪਰ ਕੋਈ ਸਫਲਤਾ ਹਾਸਲ ਨਹੀਂ ਹੋਈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਹਰ ਪਾਸੇ ਅਭਿਜੋਤ ਦੀ ਭਾਲ ਕੀਤੀ ਜਾ ਰਹੀ ਹੈ, ਪਰ ਅਜੇ ਤੱਕ ਉਸ ਦਾ ਕੋਈ ਸੁਰਾਗ ਨਹੀਂ ਮਿਲ ਸਕਿਆ ਹੈ। ਇੱਕ ਵਾਰ ਮੁੜ ਤੋਂ ਅੱਜ ਗੋਤਾਖੋਰ ਕਮਲਪ੍ਰੀਤ ਸੈਣੀ ਦੀ ਟੀਮ ਨੇ ਬੋਟਾਂ ਦੇ ਰਾਹੀਂ ਲੰਬੇ ਖੇਤਰ ਦੇ ਵਿੱਚ ਉਸ ਦੀ ਭਾਲ ਕੀਤੀ, ਪਰ ਅੱਜ ਵੀ ਕੋਈ ਸਫਲਤਾ ਹਾਸਲ ਨਹੀਂ ਹੋਈ। ਅਭਿਜੋਤ ਦੇ ਲਾਪਤਾ ਹੋਣ ਤੋਂ ਬਾਅਦ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਪਿਆ ਤੇ ਘਰਦਿਆਂ ਦੇ ਹਾਲਾਤ ਵੇਖੇ ਨਹੀਂ ਜਾ ਰਹੇ। ਅਭਿਜੋਤ ਨੂੰ ਲੱਭਣ ਦਾ ਅਭਿਆਨ ਮੁੜ ਤੋਂ ਜਾਰੀ ਰਹੇਗਾ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਫੜ ਲਿਆ ਜੀ। ਕਮਲ, ਦੱਸੋ, ਤੁਸੀਂ ਸਰਚ ਅਭਿਆਨ ਚਲਾ ਰਹੇ ਹੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਗਭਗ ਪਰਸੋਂ ਦੀ ਗੱਲ ਹੈ, ਇੱਕ ਨਾਲ ਹੀ ਭਟੋਲੀ ਪਿੰਡ ਪੈਂਦਾ ਹੈ ਨੰਗਲ ਡੈਮ ਦੇ, ਉੱਥੋਂ ਦੇ ਇੱਕ ਮੁੰਡੇ ਨੇ, ਲਗਭਗ 12 ਸਾਲ ਉਮਰ ਹੈ, ਉਹਨੇ ਇੱਥੇ ਸਾਹਮਣੇ ਗੇਟਾਂ 26 ਗੇਟ ਹੈ, ਇਹਨਾਂ ਵਿੱਚੋਂ ਜਿਹੜਾ ਤੀਜਾ ਗੇਟ ਹੈ ਉਹਦੇ ਵਿੱਚ ਉੱਥੋਂ ਛਾਲ ਮਾਰੀ ਹੈ। ਤੇ 3 ਦਿਨ ਤੋਂ ਸਰਚ ਕਰ ਰਹੇ ਤੇ ਅੱਜ ਚੌਥਾ ਦਿਨ ਹੈ। ਅੱਜ ਉਮੀਦ ਹੈ ਕਿ ਬੋਡੀ ਦੇ ਵਿੱਚ ਜਿਹੜੀ ਹੈਗੀ ਹਵਾ ਭਰੂਗੀ ਤੇ ਉੱਪਰ ਆਊਗੀ। ਸਾਡੇ ਨਾਲ ਬਾਬਾ ਦੀਪ ਸਿੰਘ ਸੇਵਾਦਲ ਸੰਸਥਾ ਗੜ੍ਹਦੀਵਾਲ ਤੋਂ ਵੀ ਇੱਕ ਟੀਮ ਆਈ ਹੋਈ ਹੈ ਤੇ ਮੇਰੇ ਨਾਲ ਲਗਭਗ ਮੇਰੀ ਆਪਣੀ ਟੀਮ ਦੇ 12 ਬੰਦੇ ਹੈ ਤੇ ਇਹਨਾਂ ਦੇ 7 ਬੰਦੇ ਆ। 18 ਬੰਦਿਆਂ ਦੇ ਨਾਲ ਅੱਜ ਸਰਚ ਸ਼ੁਰੂ ਕਰਨੀ ਹੈ। ਉਮੀਦ ਹੈ ਕਿ ਜਿਹੜੀ ਡੈੱਡ ਬੋਡੀ ਅੱਜ ਫੁੱਲ ਗਈ ਹੋਣੀ ਤੇ ਉਹ ਅੱਗੇ ਜਾ ਕੇ ਸਾਨੂੰ ਕਿਤੇ ਮਿਲ ਜਾਣੀ।
ਤੇ ਤੁਸੀਂ ਇਹ ਨੰਗਲ ਡੈਮ ਤੋਂ ਵੀ ਸਰਚ ਅਭਿਆਨ ਸ਼ੁਰੂ ਕੀਤਾ?
ਹਾਂਜੀ, ਹਾਂਜੀ।
ਕੀ ਲੱਗਿਆ ਉੱਥੇ?
ਉੱਥੇ ਲਗਭਗ ਗਹਿਰਾਈ ਹੈਗੀ ਪਾਣੀ ਦੀ ਮੈਕਸਿਮਮ 30 ਫੁੱਟ ਤੇ ਥੱਲੇ ਜਿਹੜਾ ਪਾਣੀ ਉਹਦੀ ਵਿਜ਼ੀਬਿਲਟੀ ਬਹੁਤ ਘੱਟ ਹੈ। ਸਿਲੰਡਰ ਲਗਾ ਕੇ ਲਗਭਗ ਉਹੀ 2-3 ਫੁੱਟ ਤੱਕ ਦਿਖਾਈ ਦਿੰਦਾ ਹੈ। ਪਰ ਜਿੱਥੇ ਸਾਨੂੰ ਸ਼ੱਕ ਸੀਗਾ ਉੱਥੇ ਅਸੀਂ ਸਰਚ ਕਰ ਲਿਆ ਬਰੀਕੀ ਦੇ ਨਾਲ। ਬਾਕੀ ਗੇਟਾਂ ਨਾਲ ਪਾਣੀ ਤੇਜ਼ ਹੈ ਜਿੱਥੇ ਉਹਨੇ ਛਾਲ ਮਾਰੀ ਹੈ। ਤੇ ਮੈਨੂੰ ਤਾਂ ਐਂ ਲੱਗ ਰਿਹਾ ਕਿ ਜਿਹੜੀ ਡੈੱਡ ਬੋਡੀ ਉੱਥੋਂ ਨਿਕਲ ਗਈ।
ਤੇ ਐਸਾ ਕਿਸੇ ਨੇ ਦੇਖਿਆ ਡੈੱਡ ਬੋਡੀ ਉਹਨੂੰ ਛਾਲ ਮਾਰਦੇ?
ਨਹੀਂ, ਛਾਲ ਮਾਰਦੇ ਨਹੀਂ ਦੇਖਿਆ ਹੈ। ਇਹਨਾਂ ਦਾ ਕਹਿਣਾ ਹੈ ਪਰਿਵਾਰ ਦੇ ਮੈਂਬਰਾਂ ਦਾ ਕਿ ਜਿਹੜੇ ਕੈਮਰੇ ਦੋਨਾਂ ਸਾਈਡ ਲੱਗੇ ਹੋਏ ਆ, ਇੱਕ ਕੈਮਰੇ ਦੇ ਵਿੱਚ ਆਂਦਾ ਦੇਖਿਆ ਹੈ ਮੁੰਡਾ ਤੇ ਦੂਜੇ ਕੈਮਰੇ ਦੇ ਵਿੱਚ ਲੰਘਦਾ ਨਹੀਂ ਦੇਖਿਆ।
ਤੇ ਫਿਲਹਾਲ ਸ਼ੰਕਾ ਹੀ ਹੈ?
ਹਾਂ, ਸ਼ੰਕਾ ਹੈ। ਸ਼ੱਕ ਦੇ ਆਧਾਰ ਤੇ ਤੇ ਹੁਣ ਸਰਚ ਚੱਲ ਰਹੀ ਹੈ। ਚਲੋ ਉਮੀਦ ਕਰਦੇ ਹਾਂ ਕਿ ਕਿਤੇ ਜਿਹੜਾ ਬੱਚਾ ਸਹੀ ਹੋਵੇ, ਕਿਤੇ ਚਲਾ ਗਿਆ ਹੋਵੇ ਇੱਧਰ ਉੱਧਰ, ਕਿ ਉਹ ਦਰਿਆ ਦੇ ਵਿੱਚ ਨਾ ਹੋਵੇ। ਤੇ ਦਰਿਆ ਦੇ ਵਿੱਚ ਅੱਗੇ ਜਾ ਕੇ ਦਰਖਤ ਬਹੁਤ ਜ਼ਿਆਦਾ ਗਿਰੇ ਹੋਏ ਆ। ਇਹਨਾਂ ਦਰਿਆਵਾਂ ਦੇ ਵਿੱਚ ਅੱਜ ਦੇ ਇਹ ਜਿਹੜੇ ਜੂਨ, ਜੁਲਾਈ, ਅਗਸਤ ਮਹੀਨਾ ਹੈ, ਇਹਦੇ ਵਿੱਚ ਸਰਚ ਕਰਨੀ ਬਹੁਤ ਮੁਸ਼ਕਿਲ ਹੁੰਦੀ ਹੈ ਕਿਉਂਕਿ ਪਾਣੀ ਦੇ ਵਿੱਚ ਕੁਝ ਦਿਖਾਈ ਨਹੀਂ ਦਿੰਦਾ, ਬਹੁਤ ਘੱਟ ਦਿਖਾਈ ਦਿੰਦਾ। ਇਸ ਕਰਕੇ ਜਿਹੜੀ ਬੱਚੀ ਹੈ 16 ਦਿਨ ਤੋਂ ਬਾਅਦ ਮਿਲੀ ਕਿਉਂਕਿ ਉਹ ਥੱਲੇ ਕਿਤੇ ਫਸ ਗਈ ਔਰ ਥੱਲੇ ਜਿਹੜਾ ਹੈਗਾ ਸਿਲੰਡਰ ਕੰਮ ਨਹੀਂ ਕਰਦਾ ਜ਼ਿਆਦਾ। ਪਾਣੀ ਗੰਦਾ ਹੈ, ਪਿੱਛੋਂ ਵਰਖਾ ਦਾ ਪਾਣੀ ਵੀ ਆ ਰਿਹਾ ਹੈ ਤੇ ਬਰਫ਼ ਦਾ ਪਾਣੀ ਜਿਹੜਾ ਆ ਰਿਹਾ ਉਹਦੀ ਜਿਹੜੀ ਆਹ 3 ਮਹੀਨੇ ਹੁੰਦੇ, ਜੂਨ, ਜੁਲਾਈ, ਅਗਸਤ, ਇਹਦੇ ਵਿੱਚ ਸਾਨੂੰ ਦਿੱਕਤ ਆਉਂਦੀ ਹੈ ਡੈੱਡ ਬੋਡੀਆਂ ਲੱਭਣ ਦੇ ਵਿੱਚ। 9 ਮਹੀਨੇ ਪਾਣੀ ਸਾਫ਼ ਰਹਿੰਦਾ ਹੈ ਤੇ 3 ਮਹੀਨੇ 'ਚ ਪਾਣੀ ਗੰਦਾ ਹੁੰਦਾ ਹੈ।
ਸਰ, ਨਾਮ ਬੋਲੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੇਰਾ ਨਾਮ ਮਨਜੋਤ ਸਿੰਘ ਤਲਵੰਡੀ। ਸਾਡੀ
ਮਨਜੋਤ ਜੀ, ਤੁਸੀਂ ਸਪੈਸ਼ਲ ਆਏ ਹੋ, ਤੁਸੀਂ ਵੀ ਗੜ੍ਹਦੀਵਾਲ ਤੋਂ।
ਹਾਂਜੀ।
ਅਕਸਰ ਇਹੀ ਸੇਵਾ ਕਰਦੇ ਆਏ ਹੋ।
ਹਾਂਜੀ।
ਕੀ ਲੱਗਦਾ, ਤੁਸੀਂ ਬੋਟ ਲੈ ਕੇ ਨਾਲ ਆਏ ਹੋ, ਕੀ ਲੱਗਦਾ?
ਹਾਂਜੀ, ਕਮਲਪ੍ਰੀਤ ਸਾਡਾ ਵੀਰ ਆ, ਜਦੋਂ ਵੀ ਕਿਤੇ ਲੋੜ ਪੈਂਦੀ ਵੱਡੀ ਬੋਟ ਦੀ ਤੇ ਜਾਂ ਕਿਤੇ ਜ਼ਿਆਦਾ ਟੀਮ ਦੀ ਪੈਂਦੀ ਆ, ਕਿਉਂਕਿ ਦਿਨ ਬਹੁਤ ਹੋ ਚੁੱਕੇ ਆ, ਦਰਿਆ ਵੀ ਦੇਖਣਾ ਆ, ਤੇ ਇਸ ਕਰਕੇ ਫਿਰ ਅਸੀਂ ਜਦੋਂ ਇਹ ਕਾਲ ਕਰਦਾ, ਨਾਲੇ ਪਰਿਵਾਰ ਨਾਲ ਗੱਲ ਹੋਈ, ਇੱਕ ਛੋਟਾ ਬੱਚਾ ਵਿਚਾਰਾ, ਪਰਿਵਾਰ ਨੂੰ ਦੇਖ ਕੇ ਉਹਨਾਂ ਦੇ ਨਾ ਤੇ ਬੜੀ ਰੂਹ ਕੰਬਦੀ ਆ। ਜਦੋਂ ਅਸੀਂ ਪਰਿਵਾਰ ਦੀ ਇੰਟਰਵਿਊ ਦੇਖੀ, ਗੱਲ ਕੀਤੀ ਉਹਨਾਂ ਨਾਲ, ਤੇ ਸਾਡੇ ਉਹ ਕਹਿੰਦੇ ਵੀ ਅਸੀਂ ਇਹਨਾਂ ਦੀ ਹੈਲਪ ਕਰੀਏ ਜਾ ਕੇ, ਤੇ ਅਸੀਂ ਸਾਡੀ ਸਾਰੀ ਟੀਮ ਸਾਡੀ ਆਈ ਹੋਈ ਆ, ਸਵੇਰ ਦੀ ਲੱਗੇ ਹੋਏ ਆ ਗੇਟਾਂ ਦੇ ਲਾਗੇ। ਜਿੱਥੇ ਛਾਲ ਮਾਰੀ ਆ ਤਕਰੀਬਨ ਉੱਥੇ ਕਮਲ ਨੇ ਛਾਣਬੀਣ ਕੀਤੀ ਹੈ, ਪਰ ਉੱਥੇ ਤਕਰੀਬਨ ਬੋਡੀ ਲੱਗਦੀ ਨਹੀਂ ਹੈਗੀ, ਬੋਡੀ ਦਰਿਆ ਨੂੰ ਜਾ ਚੁੱਕੀ ਆ, ਤੇ ਇਸ ਕਰਕੇ ਹੁਣ ਸਾਡੀਆਂ ਦੋਨੇ ਬੋਟਾਂ ਜਾ ਰਹੀਆਂ।
ਸਰ, ਤੁਹਾਡਾ ਵੀ ਕਾਫੀ ਤਜਰਬਾ ਹੋ ਚੁੱਕਿਆ। ਕੀ ਲੱਗਦਾ, ਜਿਹੜਾ ਕੋਈ ਵੀ ਬੰਦਾ ਡੁੱਬ ਜਾਂਦਾ, ਕਿੰਨਾ ਟਾਈਮ ਲੱਗ ਜਾਂਦਾ ਉੱਪਰ ਆਉਣ ਵਾਸਤੇ?
ਹਾਂਜੀ, ਉੱਪਰ ਦੇਖੋ ਜੀ, ਚੌਥੇ ਜਿਹੜੇ ਹੁਣ ਸਿਆਲਾਂ ਨੂੰ ਤਾਂ ਦਿਨ ਕਾਫੀ ਲੱਗ ਜਾਂਦੇ ਆ, ਜਿਹੜੇ ਆਹ ਦਿਨਾਂ ਦੇ ਵਿੱਚ ਚੌਥੇ ਕੁ ਦਿਨ ਬੋਡੀ ਜਿਹੜੀ ਉਹ ਤਾਂ ਆ ਜਾਂਦੀ ਆ। ਸਾਨੂੰ ਉਮੀਦ ਆ ਵੀ ਅੱਜ ਜਿਹੜੀ ਬੋਡੀ ਤੁਰ ਪਊਗੀ, ਤੇ ਅਸੀਂ ਜਿਹੜੀ ਵੀ ਇਹਨਾਂ ਨੂੰ ਅੱਵਲ ਤਾਂ ਅਸੀਂ ਇਹ ਚਾਹੁੰਦੇ, ਅਰਦਾਸ ਬੇਨਤੀ ਕਰਦੇ ਹਾਂ ਵੀ ਪ੍ਰਮਾਤਮਾ ਕਰੇ ਵੀ ਕਿਸੇ ਨੇ ਉਹਨੂੰ ਛਾਲ ਮਾਰਦੇ ਦੇਖਿਆ ਨਹੀਂ ਤੇ ਉਹ ਸਹੀ ਸਲਾਮਤ ਆਪਣੇ ਪਰਿਵਾਰ 'ਚ।
ਸੰਦਿਗਧ ਹੈਗੇ, ਸੰਦਿਗਧ ਹਾਲਾਤ।
ਹਾਂ, ਬਿਲਕੁਲ, ਬਿਲਕੁਲ ਜੀ, ਬਿਲਕੁਲ, ਬਿਲਕੁਲ।